ਮੈਂ ਚੰਡੀਗੜ੍ਹ ਮੇਅਰ ਚੋਣਾਂ ਦੀ ਗੱਲ ਕਰ ਰਿਹਾ ਸੀ ਤੇ ਉਹ ਦੋ ਬੀਬੀਆਂ ਦੀ ਗੱਲ ਕਰ ਰਿਹਾ ਸੀ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਿੱਚੋਂ ਜਾ ਕੇ ਤੇ ਉਧਰ ਬੀਜੇਪੀ ਵਾਲੇ ਪਾਸੇ ਚਲੀ ਗਈਆਂ ਨੇ।
ਉਹ ਸਰ ਮੈਂ ਲਿਖਿਆ ਉਹਦੇ ਫੇਸਬੁੱਕ ਤੇ, ਮੈਂ ਥੋੜਾ ਸਮਾਂ ਪਹਿਲਾਂ।
ਹੂੰ।
ਆਮ ਤੌਰ ਤੇ ਹੁਣ ਚਲੋ ਗੱਲ ਇਹ ਹੈ ਕਿ ਖਾਣ ਪੀਣ ਵਾਲਿਆਂ ਦੇ ਕੰਮ ਦੀ ਗੱਲ ਕਰ ਦਿੰਦਾ ਕਿ ਜਿਹੜਾ ਸਫ਼ਰ ਸ਼ੁਰੂ ਹੁੰਦਾ ਬੀਅਰ ਤੋਂ, ਦੇਸੀ ਰੂੜੀ ਮਾਰਕਾ ਤੋਂ, ਜਾਂ ਹੁੰਦਾ ਮੋਟਾ ਸੰਤਰਾ, ਇਹਨਾਂ ਚੀਜ਼ਾਂ ਤੋਂ ਹੀ।
ਹੂੰ ਹੂੰ। ਹੂੰ।
ਤੇ ਆ ਜਿਹੜਾ ਖਾਸਾ ਮੋਟਾ ਸੰਤਰਾ, ਇਹਨਾਂ ਦਾ ਪਤਾ ਕੀ ਇੱਕਦਮ ਨਾ ਲੋਰ ਜੀ ਚੜ੍ਹਦੀ ਆ, ਤੇ ਜਿਹੜੇ ਪੱਕੇ ਪੀਣ ਵਾਲੇ ਆ ਨਾ, ਉਹ ਪਤਾ ਕੀ ਕਰਦੇ, ਭੱਜਦੇ ਆ ਠੇਕੇ ਤੋਂ।
<laughs>
ਮੈਂ ਵੇਖਿਆ ਵੀ ਲਾਉਣਗੇ ਵਧੀਆ ਦੌੜਾ ਲਾਇਆ, ਫਿਰ ਦੌੜ ਲਾ ਦਿੰਦੇ ਵੀ ਜਾ ਕੇ ਨਾ ਦਵਾ ਦਾ ਰੋਟੀ ਖਾ ਲਈਏ, ਕੋਈ ਮੁੜ ਕੇ ਨੇ ਡੌਣ ਵੱਜ ਜਾਣਾ।
ਹੂੰ। ਜੀ।
ਕਦੇ ਕਦੇ ਮੈਨੂੰ ਇਹਨਾਂ ਸਿਆਸਤਦਾਨਾਂ ਦੀ ਨਾ ਬਈ ਇੱਕ ਤੇ ਨਾ ਕਿਤੇ ਕਹਿ ਲਓ ਕਿ ਆਈਡੀਓਲੋਜੀ ਜਿਹੜੀ ਆ ਉਹ ਇਸੇ ਤਰ੍ਹਾਂ ਦੀ ਲੋਰ ਲੱਗਦੀ ਆ ਕਿ ਬਾਈ ਇੱਕਦਮ ਚੜ੍ਹਦੀ ਇਹਨਾਂ ਨੂੰ, ਫਿਰ ਇਹਨਾਂ ਨੂੰ ਲੱਗਦਾ ਕਿ ਅਸੀਂ ਇਨਕਲਾਬ ਲਿਆਉਣਾ, ਅਸੀਂ ਤੇ ਬਾਈ ਮਤਲਬ ਕਿ ਸਮਾਜ ਨੂੰ ਬਦਲ ਦੇਣਾ, ਅਸੀਂ ਤੇ ਬਈ ਮਤਲਬ ਕਿ ਪੀੜਾਂ ਹੀ ਹਰ ਲੈਣੀਆਂ ਨੇ, ਅਸੀਂ ਤੇ ਦੁੱਖ ਹੀ ਨਿਵਾਰ ਦੇਣੇ ਆ।
ਹੂੰ ਹੂੰ। ਹੂੰ। ਜੀ। ਹੂੰ।
ਸੋ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਵੀ ਕੁਝ ਵੀ ਨਹੀਂ ਸੀ ਪੱਲੇ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ ਹੈ ਨਹੀਂ ਕੁਝ ਵੀ।
ਹੂੰ। ਜੀ।
ਸੋ ਜੇ ਅੱਜ ਸਿਧਾਂਤ ਅਸੂਲ ਤੇ ਆ ਮਤਲਬ ਕਿ ਇਨਕਲਾਬ ਪੱਧਰ ਦੀ ਗੱਲਬਾਤ ਜਿਹੜੀ ਹੁੰਦੀ ਹੈ, ਜੇ ਇਹਦੇ ਲਿਹਾਜ਼ ਨਾਲ ਤੁਸੀਂ ਟਰਸਟ ਕਰਕੇ ਵੋਟ ਪਾ ਰਹੇ ਹੋ ਤਾਂ ਫਿਰ ਉਹ ਜਿਵੇਂ ਹੰਸਰਾਜ ਕਹਿੰਦਾ ਹੈ ਨਾ ਵੀ ਜਿਹੜੇ ਇਹਨਾਂ ਦੇ ਪਿੱਛੇ ਲੱਗ ਕੇ ਫਿਰ ਸਾਡੇ ਵਰਗਿਆਂ ਨੂੰ ਗਾਲਾਂ ਕੱਢਦੇ ਹੋ ਜਾਂ ਤੁਹਾਡੇ ਵਰਗਿਆਂ ਨੂੰ ਕੱਢਦੇ ਆ ਨਾ, ਇਹਨਾਂ ਨੂੰ ਅਪੀਲ ਹੀ ਕਰਦੇ ਆ ਕਿ ਬਈ ਨਾ ਲੜੋ ਇਹਨਾਂ ਦੇ ਪਿੱਛੇ।
ਹੂੰ। ਹੂੰ। ਹੂੰ।
ਉਹ ਜਿਵੇਂ ਹੰਸਰਾਜ ਕਹਿੰਦਾ ਸੀ ਨਾ ਕਿ ਪੁੱਤ ਕੋਈ ਹੋਰ ਕੰਮ ਕਰ ਲੈ, ਵੈਲਡਿੰਗ ਵੁਲਡਿੰਗ ਕਰਨੀ ਸਿੱਖ ਲੈ, ਇਹ ਗਾਉਣਾ ਤੇਰੇ ਵਾਸਤਾ ਨਹੀਂ ਹੈਗਾ, ਛੱਡੋ ਇਹ ਰਾਜਨੀਤੀ ਨੂੰ, ਕੋਈ ਵੈਲਡਿੰਗ ਵੁਲਡਿੰਗ ਦਾ ਹੀ ਕੰਮ ਸਿੱਖ ਲਓ।
ਜੀ। <laughs> ਸਹੀ ਗੱਲ ਹੈ।
ਮੈਂ ਤੇ ਲਿਖ ਕੇ ਹਟਿਆ ਸਾਂ,
ਸਿਵਾਏ ਮਨੋਰੰਜਨ ਦੇ ਕੁਝ ਨਹੀਂ ਨਿਕਲਦਾ ਆਪਣੇ।
ਹੈ ਕੀ ਹੈ ਇਹਦੇ 'ਚ?
ਹੂੰ।
ਕਿੰਨੇ ਚਾਵਾਂ ਨਾਲ VOTING ਕੀਤੀ ਹੋਏਗੀ ਇਹ ਜਿਹੜੇ ਉੱਥੋਂ ਦੇ ਵੋਟਰ ਹੋਣਗੇ।
ਹੂੰ।
ਇਹ ਦੋ ਬੀਬੀਆਂ ਚੁੱਪ ਕਰਕੇ ਅੱਜ ਮੈਂ ਵੇਖਿਆ ਕਿ ਬਾਈ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਈਆਂ।
ਹੂੰ।
ਹੁਣ ਕੱਲ੍ਹ ਨੂੰ ਫੇਰ ਉਹ ਵਾਪਸ ਆ ਜਾਣਗੀਆਂ, ਫੇਰ ਪਰਸੋਂ ਨੂੰ ਕੋਈ ਦੋ ਉਧਰੋਂ ਚਲੇ ਜਾਣਗੇ, ਕਿਉਂਕਿ ਇੱਥੇ ਇਹਨਾਂ ਮਾਮਲਿਆਂ 'ਚ ਦਲ ਬਦਲੀ ਲਾਗੂ ਨਹੀਂ, ਘਰ ਵਾਲਾ ਘਰ ਨਹੀਂ, ਕਿਸੇ ਦਾ ਸਾਨੂੰ ਡਰ ਨਹੀਂ, ਤਾਂ ਕੋਈ ਸਿਕੰਜਾ ਹੀ ਹੈ ਨਹੀਂ ਕਿ ਸਭ ਤੁਰੇ ਫਿਰ ਕੋਈ ਇਧਰੋਂ ਕੋਈ।
ਡਰ ਨਹੀਂ ਜੀ। ਹੂੰ।
मतलब हुस्न वाले कबूतर की नस्ल से होते हैं, कभी इसकी बगल कभी उसकी बगल में होते हैं।
ਹੂੰ। ਜੀ।
तो भाई ਇਹ ਤੇ ਐਸਾ ਮਾਹੌਲ ਬਣ ਗਿਆ ਕਿ ਕਦੇ ਉਹਦੀ ਬਗਲ ਕਦੇ ਉਹ ਗਾਣਾ ਵੀ ਪਿੱਛੇ ਜਿਹਾ ਹੈ ਨਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਤਾਂ ਇਹ ਤੇ ਫੁੱਲਾਂ ਵਾਲਾ ਤਿਤਲੀਆਂ ਵਾਲਾ ਕੰਮ ਸਭ ਜੀ ਹੋਇਆ ਪਿਆ ਸਿਆਸਤ ਦੇ ਵਿੱਚ।
ਬਿਲਕੁਲ। ਹੂੰ ਹੂੰ। <laughs> ਜੀ। ਹੂੰ।
ਤਾਂ ਬਹਰਹਾਲ ਬਈ ਬਾਈ ਦੇ ਵਿੱਚ ਉਹ ਬਣਾ ਗਏ ਸਨ ਆਪਣਾ ਮੇਅਰ ਭਾਜਪਾ ਵਾਲੇ, ਇੱਕ ਵੋਟ ਨਾਲ ਫੇਰ ਬਣ ਗਏ ਤੇਈ ਚ, ਚੌਵੀ ਚ ਤੇ ਸ਼ਾਇਦ ਉਹ ਕਾਂਡ ਹੋ ਗਿਆ ਸੀ ਮਸੀਹ ਵਾਲਾ, ਜਿੰਨਾ ਕੁ ਮੈਨੂੰ ਯਾਦ ਆ, ਉਹਨੇ ਅੱਠ ਵੋਟਾਂ ਇਨਵੈਲਡ ਕਰਤੀਆਂ, ਐ ਵੇਖੇ ਤਾਂ ਨੂੰ।
ਜੀ। ਹੂੰ।
ਮਸੀਹ, ਅਨਿਲ ਮਸੀਹ, ਉਹ ਤੇ ਪੂਰੀ ਦੁਨੀਆ ਦੇ ਵਿੱਚ ਸਰ ਛਾ ਗਿਆ ਸੀ।
ਜੀ। ਭੁੱਲ ਗਏ ਹੋ ਤੁਸੀਂ?
ਛਾ ਗਈ ਮਜਾਜਣੇ ਨਹੀਂ, ਛਾ ਗਈ ਨਹੀਂ ਮਜਾਜਣੇ।
ਹੂੰ
ਉਹ ਉਹ ਤੇ ਸਰ ਮਸੀਹ ਤੇ ਮਸੀਹ ਦੀ ਤੇ ਇੱਕ ਤਰ੍ਹਾਂ ਨਾਲ ਮਿਸਾਲ ਹੀ ਬਣ ਗਈ ਦੁਨੀਆ ਦੇ ਵਿੱਚ। ਜਦੋਂ ਵੀ ਕਿਤੇ ਵੋਟ ਚੋਰੀ ਦਾ ਉੱਤਮ ਨਮੂਨਾ ਗਿਣਿਆ ਜਾਂਦਾ ਹੈ ਤੇ ਮਸੀਹ ਦੀ ਮਿਸਾਲ ਦਿੱਤੀ ਜਾਂਦੀ ਹੈ ਕਿ ਤੂੰ ਤੇ ਮਸੀਹ ਵਾਂਗ ਵੋਟ ਚੋਰ ਹੋ ਗਿਆ।
ਹੂੰ
ਤਾਂ ਮਸੀਹ ਮਾਡਲ ਜਿਹੜਾ ਹੈ ਉਹ ਦੁਨੀਆ ਭਰ 'ਚ ਫੈਲ ਗਿਆ ਸਰ। ਮਸੀਹ ਜਿਹੜਾ ਸੀਗਾ ਉਹਦਾ ਮਾਮਲਾ ਫਿਰ ਗਾਂਹ ਕੀ ਹੋਇਆ ਕਿ ਉਹਨੇ ਅੱਠ ਇਨਵੈਲਿਡ ਵੋਟਾਂ ਕਰਤੀਆਂ, ਮਾਮਲਾ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਨੇ ਬਦਲ ਕੇ ਉਲਟਾ ਕੇ ਫੈਸਲਾ ਆਮ ਆਦਮੀ ਪਾਰਟੀ ਵਾਲਾ ਬਣਾਤਾ।
ਹੂੰ
ਹੁਣ ਐਤਕੀ ਫੇਰ ਇਹ ਪੱਚੀ ਚ ਬਣਾ ਗਏ ਸਨ ਭਾਜਪਾ ਵਾਲੇ।
ਜੀ।
ਤਾਂ ਭਾਜਪਾ ਵਾਲੇ ਛੱਡਦੇ ਹੀ ਨਹੀਂ ਸਾਹਿਬ। ਹੁਣ ਤੁਸੀਂ ਵੇਖੋ ਕਿ ਛੱਤੀ ਹੁੰਦੀਆਂ ਨੇ ਕੁੱਲ ਉੱਥੇ, ਪੈਂਤੀ ਕਾਉਂਸਲਰ ਤੇ ਪਲੱਸ ਇੱਕ ਮੈਂਬਰ ਪਾਰਲੀਮੈਂਟ, ਉੱਨੀ ਦੇ ਪਹੁੰਚਣਾ।
ਹੂੰ
ਤੇ ਗੱਲ ਇਹ ਆ ਕਿ ਭਾਜਪਾ ਨੇ ਲਾਇਆ ਗੇਅਰ, ਦੋ ਬੀਬੀਆਂ ਇੱਧਰੋਂ ਆ ਗਈਆਂ, ਸੋਲਾਂ ਤੇ ਪਲੱਸ ਦੋ ਅਠਾਰਾਂ, ਇਹ ਤੇਰਾਂ ਤੇ ਸਰ ਤੇਰਾਂ ਤੇ ਮਾਈਨਸ ਦੋ ਇਹ ਗਿਆਰਾਂ, ਠੀਕ ਹੈ ਜੀ।
ਜੀ। ਇਹ ਗਿਆਰਾਂ ਹੋ ਗਏ, ਉਹ ਅਠਾਰਾਂ ਹੋ ਗਏ। ਜੀ।
ਤੇ ਕਾਂਗਰਸ ਕੋਲ ਛੇ ਆਪਦੀਆਂ ਤੇ ਪਲੱਸ ਸੰਸਦ ਮੈਂਬਰ ਸੱਤ। ਹੁਣ ਹੁਣ ਭਾਜਪਾ ਨੂੰ ਇੱਕ ਇਨਕਲਾਬੀ ਦਾ ਹਿਰਦੇ ਪਰਿਵਰਤਿਤ ਹੋਣਾ ਚਾਹੀਦਾ, ਇੱਕ ਹੋ ਗਿਆ ਤੇ ਬਸ ਉਹਨਾਂ ਦਾ ਕੰਮ ਸੂਤ ਹੋ ਗਿਆ।
ਹੂੰ ਜੀ।
ਲਓ ਆ ਆ ਤੇ ਆਖੌਤੀ ਸੋ ਕਾਲਡ ਇਹਨਾਂ ਦਾ ਇਨਕਲਾਬ ਜੇ।
ਤੇ ਹੋ ਸਕਦਾ ਸੰਭਾਵਨਾ ਬਣੀ ਰਹਿੰਦੀ ਹੈ।
ਤਾਂ ਗੱਲ ਇਹ ਆ ਕਿ ਬਈ ਕੁਝ ਨਹੀਂ ਹੈਗਾ ਇਹਨਾਂ ਰਾਜਨੀਤਿਕ ਜੋ ਵਿਚਾਰਧਾਰਕ ਆਉਂਦੇ ਆ, ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਅਖੀਰ ਆਹੀ ਕੁਛ ਹੁੰਦਾ।
ਹੂੰ
ਜਦੋਂ ਕੋਈ ਕੌਲਾ ਮਲਾਈ ਦਾ ਜ਼ਿਆਦਾ ਭਰਿਆ ਹੁੰਦਾ ਬਸ ਠੀਕ ਆ, ਜਿੱਧਰ ਸਮਾਨ ਜ਼ਿਆਦਾ ਮਿਲ ਰਿਹਾ।
ਜੀ।
ਮਤਲਬ ਕਿ ਰਾਜਨੀਤੀ 'ਚ ਇਹੀ ਹੈ ਨਾ, ਦਲ ਬਦਲੀ, ਹੋਰ ਕੀ ਹੈ ਕਿ ਜਿੱਥੋਂ ਤੁਹਾਡੀਆਂ ਆਕਾਂਖਿਆਵਾਂ, ਆਕਾਂਖਿਆਵਾਂ ਹੁੰਦਾ ਇੱਛਾਵਾਂ, ਤੁਹਾਡੀਆਂ ਆਕਾਂਖਿਆਵਾਂ ਜਿੱਥੋਂ ਪੂਰੀਆਂ ਹੁੰਦੀਆਂ ਨੇ, ਹੁਣ ਉਹ ਵੱਡੀ ਛੋਟੀ ਹੋ ਸਕਦੀ ਹੈ ਕਿਸੇ ਦੇ, ਮੇਰੇ ਵਰਗੇ ਦੀ ਦੋ ਰੋਟੀਆਂ ਤੱਕ ਦੀ ਆਕਾਂਖਿਆ ਹੋ ਸਕਦੀ ਹੈ ਕਿ ਸ਼ਾਮ ਨੂੰ ਇੱਜ਼ਤ ਨਾਲ ਮਿਲ ਜਾਣ, ਘਰ ਵਾਲੀ ਤੋਂ ਵੀ ਇੱਜ਼ਤ ਨਾਲ ਹੀ ਮਿਲ ਜਾਣ।
ਬਿਲਕੁਲ, ਆਹੋ ਉਹੀ ਹੈ ਕਿ ਹੂੰ ਇੱਛਾਵਾਂ, ਬਿਲਕੁਲ। ਹੂੰ ਜੀ ਜੀ ਬਿਲਕੁਲ।
ਸਮਝਿਆ ਕਰੋ ਗੱਲ ਨੂੰ ਤੁਸੀਂ, ਕਬੀਲਦਾਰ ਬੰਦੇ ਤੇ ਖਾਸ ਤੌਰ ਤੇ ਸਮਝਿਆ ਕਰੋ ਵੀ ਗੱਲਾਂ ਦੋ ਹੋ ਜਾਣ ਕਿ ਰੋਟੀਆਂ ਵੀ ਦੋ ਮਿਲ ਜਾਣ, ਇੱਜ਼ਤ ਨਾਲ ਮਿਲ ਜਾਣ, ਤੇ ਬਾਹਰੋਂ ਵੀ ਉਸ ਰੋਟੀ ਦੀ ਇੱਜ਼ਤ ਹੋਵੇ ਕਿ ਯਾਰ ਆਪਦਾ ਕਮਾ ਕੇ ਖਾਈ ਜਾਂਦਾ, ਠੀਕ ਹੈ ਨਾ।
ਹਾਂ, ਰੋਟੀਆਂ ਮਿਲ ਜਾਣ ਨਾਲ ਇੱਜ਼ਤ ਨਾਲ ਮਿਲ ਜਾਣ, ਦੋ ਗੱਲਾਂ ਹੋ ਜਾਂਦੀਆਂ। ਜੀ। ਹੂੰ ਜੀ ਬਿਲਕੁਲ।
ਤੇ ਪਰ ਕਿਸੇ ਦੀ ਆਕਾਂਖਿਆ ਵੀ ਹੋ ਸਕਦੀ ਹੈ ਕਿ ਵੀ ਰੋਟੀ ਬੋਟੀ
ਹੂੰ ਹੂੰ
ਵੋਟੀ ਸਭ ਕੁਝ ਸਿਰੇ ਦਾ ਬਾਈ, ਆਕਾਂਖਿਆ ਹੈ ਨਾ ਸਰ।
ਹੂੰ ਜੀ।
ਤੂੰ ਆਕਾਂਖਿਆਵਾਂ ਜਿੱਥੋਂ ਪੂਰੀਆਂ ਹੁੰਦੀਆਂ ਨੇ ਫਿਰ ਉੱਥੋਂ ਤੁਰ ਪੈਂਦੇ ਨੇ, ਗਾਂਹ ਦਾ ਗੇਰ ਲਾ ਲੈਂਦੇ ਆ।
ਹੂੰ
ਸੋ ਉੱਥੇ ਵੀ ਇਨਕਲਾਬ ਸਲਿੱਪ ਜੇ ਮਾਰੀ ਜਾਂਦਾ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ ਵੀ। ਤੇ ਤੁਸੀਂ ਦੇਖੋ ਛੱਬੀ ਚੜ੍ਹ ਲੈਣ ਦਿਓ, ਪੰਜਾਬ ਦੇ ਵਿੱਚੋਂ ਵੀ ਤੁਹਾਨੂੰ ਇਸੇ ਕੁਰਸੀ ਤੇ ਖਬਰਾਂ ਕਰਵਾਉਣੀਆਂ ਨੇ ਅਸੀਂ ਇਦਾਂ ਦੀਆਂ, ਤੁਸੀਂ ਵੇਖੀ ਜਾਇਓ ਬਣਦਾ ਕੀ ਹੈ।
ਹੂੰ ਹੂੰ <laughs> ਕੌਣ ਕੌਣ ਕਿੱਧਰ ਨੂੰ ਜਾ ਰਿਹਾ ਹੈ।
ਉਹ ਹਾਂ, ਕੌਣ ਕਿਹੜੇ ਪਾਲੇ ਚੋਂ ਨਿਕਲ ਕੇ ਕਿਹੜੇ ਪਾਲੇ 'ਚ ਜਾ ਕੇ ਫਿਰ ਦੂਜਿਆਂ ਦੇ ਪਾਲੇ ਜਿਹੜੇ ਆ ਨਾ ਉਹ ਲਾਉਂਦਾ, ਤੁਸੀਂ ਵੇਖਦੇ ਜਾਣਾ।
ਹੂੰ <laughs> ਉਹਨਾਂ ਨੂੰ ਪਾਲੇ ਚੜਾਉਂਦਾ।
ਅ, ਲਓ ਜੀ, ਕਹਿ ਰਹੇ ਨੇ ਮਿੱਤਰ ਕਿ ਲੋਕਲ ਮਿਊਨਿਸਪਲ ਕਾਰਪੋਰੇਸ਼ਨ ਕਦੋਂ ਹੋਣਗੀਆਂ ਜੀ?
ਇਹ ਮੇਰੇ ਖਿਆਲ ਦੇ ਨਾਲ ਤਿਆਰੀ ਆਰੰਭ ਹੋ ਗਈ ਆ। ਜਿਨ੍ਹਾਂ ਨੇ ਬਈ ਜਿਹੜੇ ਜਿਹੜੇ ਮੰਤਰੀ ਜਾਂ ਐਮ ਐਲ ਐਸ ਜਿਹੜੇ ਆ ਨਾ, ਜਿਨ੍ਹਾਂ ਨੂੰ ਸ਼ਹਿਰੀ ਹਲਕੇ ਪੈਂਦੇ ਆ, ਉਹਨਾਂ ਨੇ ਤਿਆਰੀਆਂ ਵਿੱਢ ਵੀ ਦਿੱਤੀਆਂ।
ਹੂੰ। ਜੀ।
ਕਿਉਂ? ਕਿਉਂਕਿ ਪਿੰਡਾਂ ਵਾਲੀ ਜਿਹੜੀ VOTING ਹੋਈ ਆ ਨਾ, ਇਹਨਾਂ ਨੇ ਕਿਤੇ ਨਾ ਕਿਤੇ ਕਹਿ ਲਓ ਕਿ ਕਈ ਬੰਦਿਆਂ ਨੂੰ ਧੁੜਕੂ ਲਵਾ ਦਿੱਤਾ ਹੈ, ਧੁੜਕੂ ਲਵਾ ਦਿੱਤਾ ਹੈ ਕਿ ਯਾਰ ਸਮਾਂ ਤੇਜ਼ੀ ਨਾਲ ਬਦਲ ਰਿਹਾ।
ਹੂੰ। ਜੀ।
ਤੇ ਮੈਨੂੰ ਤੇ ਇਉਂ ਲੱਗਦਾ ਕਿ ਤੁਸੀਂ ਦੇਖਣਾ ਕਿ ਮਾਨ ਸਾਹਿਬ ਸ਼ਹਿਰੀ ਜਿਹੜੀ ਉਹਨਾਂ ਦੀ ਹੈਗੀ ਨਾ ਰੁਝੇਵੇਂ ਵਾਲੀ ਜ਼ਿੰਦਗੀ, ਚੰਡੀਗੜ੍ਹ, ਬਾਹਰਲੀਆਂ ਸਟੇਟਾਂ, ਉਹ ਸ਼ਹਿਰੀ ਜ਼ਿੰਦਗੀ ਹੈ ਤਕਰੀਬਨ।
ਹੂੰ। ਜੀ।
ਹੁਣ ਉਹਦੇ ਚੋਂ ਉਹ ਨਿਕਲਣਗੇ, ਉਸ ਪਿੰਜਰੇ ਚੋਂ ਨਿਕਲਣਗੇ ਉਹ ਤੇ ਆਉਣਗੇ ਪਿੰਡਾਂ ਦੇ ਖੇਤਾਂ ਵੱਲ ਨੂੰ।
ਹੂੰ।
ਤੁਸੀਂ ਦੇਖਣਾ ਆਮ ਹੀ, ਤੁਸੀਂ ਹੁਣ ਦੇਖੋਗੇ ਆਉਣ ਵਾਲੇ ਸਮੇਂ 'ਚ ਕਦੇ ਉਹ ਮੋਟਰ ਤੇ ਬੈਠੇ ਮਿਲਣਗੇ, ਕਦੇ ਉਹ ਸੱਥ 'ਚ ਬੈਠੇ ਮਿਲਣਗੇ, ਕਈ ਵਾਰ ਉਹ ਬੰਦੇ ਵੀ ਉਹਨਾਂ ਦੇ ਆਪਣੇ ਹੀ ਹੁੰਦੇ ਆਲੇ ਦੁਆਲੇ।
ਹੂੰ।
ਸੋ ਪਿੰਡਾਂ ਵੱਲ ਨੂੰ ਆਉਣਾ ਪਏਗਾ। ਪੰਜਾਬ ਦੇ ਵੋਟਰ ਨੇ ਥੋੜੇ ਜਿਹੇ, ਜਿਵੇਂ ਆਪਾਂ ਇੱਕ ਸ਼ਬਦ ਇਸਤੇਮਾਲ ਕਰਦੇ ਹੁੰਦੇ ਆ ਕਿ ਕੰਨ ਖਿੱਚੇ ਆ, ਆਪ ਵੀ ਨਲਾਇਕ ਜਿਹਾ ਸੀਗਾ ਮਾਸਟਰ ਨੇ ਕੰਨ ਖਿੱਚੇ ਆ, ਥੋੜ੍ਹੇ ਥੋੜ੍ਹੇ ਕੰਨ ਖਿੱਚਤੇ ਆ ਵੋਟਰ ਨੇ ਕਿ ਭਾਈ ਕੰਮ ਕਰੋ, ਜਿੰਨਾ ਵੀ ਤੁਹਾਡੇ ਕੋਲ ਸਮਾਂ ਬਚਿਆ ਉਸ ਸਮੇਂ ਨੂੰ ਸਾਰਥਕ ਢੰਗ ਦੇ ਨਾਲ ਇਸਤੇਮਾਲ ਕਰੋ, ਨਹੀਂ ਤੇ ਰਗੜਾ ਤੁਹਾਨੂੰ ਐਸਾ ਵੱਜਣਾ ਜੇ, ਐਸਾ ਵੱਜਣਾ ਜੇ ਕਿ ਬਈ ਤੁਹਾਨੂੰ ਇਹ ਨਹੀਂ ਸਮਝ ਆਉਣੀ ਕਿ ਭਈ ਅਸੀਂ ਯਾਰ ਹੁਣ ਵਜ੍ਹਾ ਕੀ ਦਸੀਏ।
ਹੂੰ। ਜੀ। ਹੂੰ। ਹੂੰ। ਹੂੰ।
ਕਈ ਵਾਰ ਇਹ ਹੁੰਦਾ ਨਾ ਕਿ ਕੁਝ ਲੋਕ ਇਤਿਹਾਸ ਬਣਾਉਂਦੇ ਆ ਤੇ ਕੁਝ ਲੋਕ ਬਹਾਨੇ ਬਣਾਉਂਦੇ ਆ। ਸੁਖਮ ਸਾਹਿਬ, ਜਿਨ੍ਹਾਂ ਨੇ ਇਤਿਹਾਸ ਬਣਾਉਣਾ ਹੋਵੇ ਬਹਾਨੇ ਨਹੀਂ ਬਣਾਉਂਦੇ, ਪਰ ਕੁਝ ਲੋਕ ਇਹੋ ਜਿਹੀ ਹਾਲਤ 'ਚ ਹੋ ਜਾਂਦੇ ਆ, ਨਾ ਇਤਿਹਾਸ ਬਣਦਾ ਨਾ ਉਹਨਾਂ ਤੋਂ ਫਿਰ ਬਹਾਨੇ ਹੀ ਬਣਦੇ ਆ ਚੱਜ ਨਾਲ, ਤੇ ਕਿਤੇ ਇਹੋ ਜਿਹੀ ਸ਼੍ਰੇਣੀ 'ਚ ਨਾ ਪਹੁੰਚ ਆਇਓ।
ਹੂੰ, ਬਿਲਕੁਲ। ਹੂੰ। ਬਹਾਨੇ ਹੀ ਬਣਦੇ ਜੀ। ਹੂੰ।
ਅਸੀਂ ਤੇ ਅਗਾ ਹੁਣ ਦੇਖੋ, ਇਹਨਾਂ ਦੇ I T page ਨੇ ਇੱਕ ਦਿਨ ਨਾ ਪਾਇਆ ਹੋਇਆ ਸੀ ਕਿ ਬਈ ਜੇ ਵੀਹ ਸੌ ਸਤਾਈ 'ਚ ਜਿੱਤਣਾ ਹੈ ਨਾ ਮਾਨ ਸਾਹਿਬ, ਕਿ ਆਹ ਜਿਹੜੇ ਬੰਦੇ ਖਾਸ ਤੌਰ ਤੇ ਬਠਿੰਡਾ ਇਲਾਕਾ ਕੋਟ ਕੀਤਾ ਹੋਇਆ ਸੀਗਾ ਕਿ ਇਹ ਜਿਹੜੀ ਮਨੀ ਮੇਕਿੰਗ ਹੋ ਰਹੀ ਆ ਇਹਨੂੰ ਰੋਕੋ।
ਜੀ। ਹੂੰ।
ਤੇ ਮੈਂ ਕਿਹਾ ਵੀਰੇ ਅਸੀਂ ਤੇ ਬਾਈ ਜਦੋਂ ਤੁਸੀਂ ਸਹੁੰ ਚੁੱਕ ਕੇ ਵਿਹਲੇ ਹੋਏ ਸੀ ਅਸੀਂ ਤੇ ਉਦੋਂ ਹੀ ਦੱਸਤਾ ਸੀ ਤੁਹਾਨੂੰ, I T ਵਾਲਿਓ ਬਹੁਤ ਵਧੀਆ ਗੱਲ ਹੈ, ਤੇ ਉਦੋਂ ਤੁਸੀਂ ਸਾਨੂੰ ਗਾਲਾਂ ਕੱਢੀਆਂ, ਢਾਈ ਸਾਲ ਤੁਸੀਂ ਤਿੰਨ ਸਾਲ ਸਾਨੂੰ ਗਾਲਾਂ ਕੱਢੀਆਂ, ਹੁਣ ਤੁਸੀਂ ਆਪੇ ਮੰਨ ਰਹੇ ਹੋ ਨਾ ਕਿ ਗੇਮ ਸ਼ੁਰੂ ਹੈ।
ਜੀ। ਹੂੰ। ਹੂੰ।
ਸਰ ਗੇਮ ਤੇ ਉਦੋਂ ਹੀ ਸ਼ੁਰੂ ਹੋ ਗਈ ਸੀ, ਗੇਮ ਉਦੋਂ ਹੀ ਸ਼ੁਰੂ ਹੋ ਗਈ ਸੀ।
ਉਹ ਤਾਂ ਹੀ ਸ਼ੁਰੂ ਸੀ, ਬਿਲਕੁਲ।